ਅੱਜ ਤੱਕ ਸਾਰੇ ਇਤਿਹਾਸਕ ਇਸ ਨੇ ਦੇਖ ਲਿਆ ਕਿ ਜਥੇਦਾਰ ਗਿਆਨੀ ਕੁਲਦੀਪ ਸਿੰਘ ਅੜਗੱਜ ਹੁਣਾ ਨੇ ਚਾਰਜ ਸੰਭਲ ਲਿਆ ਤਖਸਰੀ ਕੇਸਗੜ ਸਾਹਿਬ ਦੇ ਵਿੱਚ ਰਸਮ ਅਦਾ ਕੀਤੀ ਗਈ ਔਰ ਜਥੇਦਾਰੀ ਦੇ ਉੱਤੇ ਗਿਆਨੀ ਕੁਲਦੀਪ ਸਿੰਘ ਅੜਗੱਜ ਜਿਹੜੇ ਨੇ ਆਪਣਾ ਚਾਰਜ ਸੰਭਲ ਲੈਂਦੇ ਪਰ ਇਹਦੇ ਦਰਮਿਆਨ ਇੱਕ ਚਰਚਾ ਲੰਘੇ ਕੱਲ ਦੀ ਸ਼ੁਰੂ ਹੋਈ ਹੁਣ ਤੱਕ ਜਿਉਂ ਦੀ ਤਿਉਂ ਚੱਲਦੀ ਪਈ ਹੈ ਕਿ ਕੀ ਗਿਆਨੀ ਰਗਵੀਰ ਸਿੰਘ ਹੁਣਾਂ ਨੂੰ ਅਜੇ ਵੀ ਪੇਸ਼ਕਸ਼ ਹੈਗੀ ਹੈ ਵਾਪਸੀ ਵੀ ਲੰਘੇ ਕੱਲ ਇਹ ਚਰਚਾ ਸ਼ੁਰੂ ਹੋਈ ਆਊਟ ਆਫ ਦਾ ਬਲੂ ਕੁਝ ਗੱਲਾਂ ਸਾਹਮਣੇ ਆਉਣ ਲੱਗੀਆਂ ਔਰ ਖਾਸ ਤੌਰ ਦੇ ਉੱਤੇ ਜਦੋਂ ਚਰਚਾਵਾਂ ਭਖੀਆਂ ਤਾਂ ਉਹਦੇ ਵਿੱਚ ਇੱਕ ਗੱਲ ਆ ਗਈ ਕਿ ਸ਼ਾਇਦ ਗਿਆਨੀ ਰਗਵੀਰ ਸਿੰਘ ਹੁਣਾਂ ਨੂੰ ਕੋਈ ਪੇਸ਼ਕਸ਼ ਹੈਗੀ ਹੈ ਕਿ ਉਹ ਵਾਪਸ ਆਪਣੇ ਅਹੁਦੇ ਦੇ ਉੱਤੇ ਆ ਸਕਦੇ ਨੇ ਕਿ ਉਹ ਵਾਪਸ ਜ਼ਥੇਦਾਰੀ ਸੰਭ ਸਕਦੇ ਨੇ ਇਥੋਂ ਤੱਕ ਵੀ ਕੰਸੋਹਾ ਮਿਲੀਆਂ ਕਿ ਗਿਆਨੀ ਰਗਵੀਰ ਸਿੰਘ ਹੁਣਾਂ ਦੇ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਹੋਈ ਹੈ ਹਾਲਾਂਕਿ ਇਸ ਗੱਲ ਦੀ ਪ੍ਰਮਾਣਿਕਤਾ ਨਹੀਂ ਦਿੱਤੀ ਜਾ ਸਕਦੀ ਪਰ ਤਾਂ ਵੀ ਚਰਚਾਵਾ ਦਾ ਹਿੱਸਾ ਬਣਿਆ ਪਰ ਸੀਨੀਅਰ ਪੱਤਰਕਾਰ ਹੁਣ ਆ ਕੇ ਇਹ ਗੱਲਾਂ ਦੱਸਦੇ ਨੇ ਕਿ ਗਿਆਨੀ ਰਗਵੀਰ ਸਿੰਘ ਫਿਲਹਾਲ ਸੂਤਰਾ ਮੁਤਾਬਕ ਬਹੁਤ ਕੰਕਰੀਟ ਨੇ ਆਪਣੇ ਆਪਣੇ ਬਿਆਨ ਤੇ ਆਪਣੇ ਸਟੈਂਡ ਤੇ ਬਹੁਤ ਸਿੱਧੇ ਨੇ ਸਪਸ਼ਟ ਨੇ ਆਪਣੇ ਸਟੈਂਡ ਤੇ ਔਰ ਉਹ ਸੀਨੀਅਰ ਪੱਤਰਕਾਰਾਂ ਦੇ ਬਾਕੌਲ ਅਜੇ ਤੱਕ ਤਾਂ ਇਸ ਪੇਸ਼ਕਸ਼ ਨੂੰ ਜੇ ਹੋਈ ਹੈ ਤਾਂ ਟੁਕਰਾ ਰਹੇ ਨੇ ਯਾਨੀ ਕਿ ਉਹ ਵਾਪਸ ਨਹੀਂ ਆ ਰਹੇ ਹੁਣ ਸੂਤਰਾ ਹਵਾਲਿਆਂ ਮਿਲੀ ਜਾਣਕਾਰੀ ਹੈ ਹੋ ਸਕਦਾ ਹੈ ਇਹਦੇ ਵਿੱਚ ਤਰਟੀਆਂ ਹੋਣ ਹੋ ਸਕਦਾ ਹੈ ਕਿ ਇਹਦੇ ਵਿੱਚ ਸੰਪੂਰਨਤਾ ਨਾ ਹੋਵੇ ਪਰ ਤਾਂ ਵੀ ਚਰਚਾਵਾ ਬਣੀਆਂ ਚਰਚਾਵਾ ਦੇ ਵਿੱਚ ਗਿਆਨੀ ਰਗਵੀਰ ਸਿੰਘ ਦੇ ਵਾਪਸੀ ਦਾ ਇੱਕ ਸਬਬ ਚਰਚਾਵਾ ਦੇ ਤੌਰ ਤੇ ਹੀ ਬਣਿਆ ਪਰ ਹੁਣ ਇਹ ਕਿੰਨਾ ਕੁ ਸੱਚ ਹੈ ਇਹ ਆਏ ਦਿਨ ਹੋਰ ਵੱਡੇ ਖਲਾਸੇ ਹੋ ਸਕਦੇ ਨੇ ਉਹਨਾਂ ਦੇ ਵਿੱਚ ਕਲੀਅਰ ਹੋ ਸਕਦਾ ਪਰ ਜੋ ਸੀਨੀਅਰ ਪੱਤਰਕਾਰ ਦਾਵਾ ਕਰਦੇ ਆ ਕਿ ਕਿਤੇ ਨਾ ਕਿਤੇ ਕੰਸੋਰਸ ਸੀ ਕਿ ਗਿਆਨੀ ਰਕबीर ਸਿੰਘ ਵਾਪਸੀ ਕਰ ਸਕਦੇ ਨੇ ਮੁੜ ਸਕਦੇ ਨੇ ਜਾਂ ਉਹਨਾਂ ਨੂੰ ਲਿਆਂਦਾ ਜਾ ਸਕਦਾ ਪਰ ਹੋਏਗਾ ਨਹੀਂ ਹੋਏਗਾ ਜਾਂ ਫਿਰ ਕਿ ਸਧਾਰਟੇ ਹੋਵੇਗਾ ਕਿਉਂਕਿ ਗਿਆਨੀ ਕੁਲਦੀਪ ਸਿੰਘ ਅੜਗੱਜ ਦੀ ਗੱਲ ਕਰੀਏ ਤਾਂ ਉਹ ਕਾਰਜਕਾਰੀ ਜੇਸ਼ਧਾਰਸੀ ਕਾਲ ਤੱਕ ਸਾਹਬ ਹੈਗੇ ਨੇ ਉਹ ਸੰਪੂਰਨ ਤੌਰ ਤੇ ਜੇਸ਼ਧਾਰ ਨਹੀਂ ਲਾਏਗੇ ਇਸੀ ਕਾਲ ਤੱਕ ਸਾਹਬ ਦੇ ਹਾਲਾਂਕਿ ਤਖਸੀ ਕੇਸਗੜ ਸਾਹਿਬ ਦੀ ਜੇਸ਼ਧਾਰੀ ਜ਼ਰੂਰਨ ਦਿੱਤੀ ਗਈ ਹੈ ਆ ਪਰ ਦੂਜੇ ਪਾਸੇ ਸ਼੍ਰੀ ਕਾਲ ਤਖਤ ਸਾਹਿਬ ਦੇ ਕਾਰਜਕਾਰੀ ਜੇਵਦਾਰ ਨੇ ਇਹਦੇ ਦਰਮਿਆਨ ਕਿ ਗਿਆਨੀ ਰਗबीर ਸਿੰਘ ਨੂੰ ਵਾਪਸ ਲਿਆਂਦਾ ਜਾਵੇਗਾ ਜੇ ਇਹੋ ਜੀ ਪੇਸ਼ਕਸ਼ ਹੋਈ ਤਾਂ ਕਿ ਗਿਆਨੀ ਰਗबीर ਸਿੰਘ ਮੰਨਣਗੇ ਬਹੁਤ ਸਾਰੇ ਸਵਾਲ ਦੇ ਦਰਮਿਆਨ ਇਹ ਚੱਲਦੇ ਪਏ ਨੇ ਜੋ ਵੀ ਹੋਏਗਾ ਦੱਸਦੇ ਰਵਾਂਗੇ ਬੜੇ ਰੋਮਾਂਚੀਆ ਪੰਜਾਬੀ ਤੇ ਵਾਹਿਗੁਰੂ ਜੀ ਕੀ ਫਤਿਹ ਜੋ ਹਮਰੀ ਵਿਦ ਹੋਤੀ ਮੇਰੇ ਸਤਿਗੁਰਾ ਸਾਬਿਦ ਤੁਮਹਾਰ ਜਾਣੋ ਆਪੇ ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ ਗੁਰ ਸਤਗੁਰ ਸੰਗ ਕੀਰੇ ਹਮ ਥਾਪੇ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ თან ਗੁਰੂ ਨਾਨਕ ਪਾਤਸ਼ਾਹ ਦੀ ਮਿਹਰ ਸਦਕਾ ਜੋ ਵੀ ਪੰਥ ਨੇ ਸੇਵਾਦਾਰੀ ਬਖਸ਼ੀ ਹੈ ਅਸੀਂ ਸੱਚੇ ਪਾਤਸ਼ਾਹ ਜੀ ਦਾ ਸਮੂਹ ਪੰਥ ਦਾ ਜਿੱਤੇ ਧੰਨਵਾਦ ਕਰਦੇ ਹਾਂ ਕਿਉਂਕਿ ਦਾਸ ਦੇ ਬਾਰੇ ਕਈਆਂ ਨੂੰ ਹੋਵੇਗਾ ਕਿ ਕੀ ਨਿੱਜੀ ਜੀਵਨ ਹੈ ਦਾਸ ਨੇ ਇੱਕ ਪਾਠੀ ਤੋਂ ਸੇਵਾ ਸ਼ੁਰੂ ਕੀਤੀ ਆਮ ਆਮ ਇੱਕ ਸਿੱਖ ਦਾ ਪੁੱਤਰ ਹਾਂ ਤੇ ਗੁਰਮਤ ਨੂੰ ਸਮਝਿਆ ਤੇ ਇੱਥੋਂ ਤੱਕ ਪਹੁੰਚੇ ਹਾਂ ਜਿੱਥੋਂ ਤੱਕ ਮੈਂ ਸਮਝਦਾ ਹਾਂ ਕਿ ਅੱਜ ਜਿਹੜੇ ਹਾਲਾਤ ਨੇ ਧਾਰਮਿਕ ਤੌਰ ਤੇ ਸਮਾਜਿਕ ਤੌਰ ਤੇ ਜਾਂ ਫਿਰ ਰਾਜਨੀਤਿਕ ਤੌਰ ਤੇ ਉਹ ਕੋਈ ਸਾਡੇ ਬਹੁਤੇ ਚੰਗੇ ਨਹੀਂ ਹਨ ਅੱਜ ਅਸੀਂ ਸਾਰੇ ਜਾਣਦੇ ਹਾਂ ਕਿ ਕਿਵੇਂ ਸਾਡੇ ਗੁਰਦੁਆਰਿਆਂ ਦੇ ਵਿੱਚ ਦਖਲਦਾਨੀ ਜਿਹੜੀ ਹੈ ਵੱਡੇ ਪੱਧਰ ਤੇ ਵਧੀ ਹੈ ਦਿਲ ਉਦੋਂ ਸਾਡਾ ਬਲੁੰਦਰਿਆ ਗਿਆ ਜਦੋਂ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਹੋਵੇ ਤੇ ਗੁਰੂ ਦੇ ਅੱਗੇ ਲੱਗੀਆਂ ਜਿਹੜੀਆਂ ਗੋਲਕਾ ਨੇ ਗੋਲਕਾ ਨੂੰ ਗੈਸ ਦੇ ਨਾਲ ਵੜਿਆ ਗਿਆ ਭੰਨਿਆ ਗਿਆ ਔਰ ਪੰਥ ਇਨੂੰ ਬਰਦਾਸ਼ਤ ਕਰਦਾ ਰਿਹਾ ਸਮਾਜਿਕ ਤੌਰ ਦੇ ਉਤੇ ਨਸ਼ਿਆਂ ਨੇ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਨੁਕਸਾਨ ਕੀਤਾ ਅੱਜ ਆਪਾਂ ਸਭ ਜਾਣਦੇ ਆਂ ਪੰਜਾਬ ਦੇ ਪੁੱਤ ਜਿਨ੍ਹਾਂ ਨੇ ਜਮਰਾਉਂਦ ਦਾ ਕਿਲਾ ਜਿਹੜਾ ਸੀ ਉਹ ਸਾਰਿਆਂ ਤੇ ਦਰਾ ਖੈਬਰ ਦੇ ਰਾਹੀਂ ਆਉਣ ਵਾਲੇ ਹਮਲਾਵਰਾਂ ਨੂੰ ਰੋਕਿਆ ਅੱਜ ਉਹਨਾਂ ਪੰਜਾਬ ਦੇ ਨੌਜਵਾਨਾਂ ਨੂੰ ਸੂਈਆਂ ਤੇ ਟੀਕਿਆਂ ਦੇ ਨਾਲ ਨਸ਼ਿਆਂ ਦੇ ਰਾਹੀਂ ਕਿਵੇਂ ਬਰਬਾਦ ਕੀਤਾ ਜਾ ਰਿਹਾ ਇਹ ਸਮਾਜਿਕ ਤੌਰ ਤੇ ਪਰਿਵਾਰਕ ਤੌਰ ਤੇ ਵੀ ਸਾਡੇ ਵਿੱਚ ਬਹੁਤੀਆਂ ਖੁਸ਼ੀਆਂ ਨਹੀਂ ਨੇ ਕਿਉਂਕਿ ਇਹਦਾ ਮੈਂ ਇੱਕ ਕਾਰਨ ਸਮਝਦਾ ਗੁਰੂ ਪਾਤਸ਼ਾਹ ਨੇ ਬਾਣੀ ਦੇ ਵਿੱਚ ਆਖਿਆ ਵਾ ਕਿ ਖਖੜੀਆਂ ਸੁਹਾਵੀਆਂ ਲੱਗੜੀਆਂ ਅੱਕ ਗੰਠ ਬਿਰਹਿ ਵਿਛੋੜਾ ਧਣੀ ਸਿਓ ਨਾਨਕ ਸੈ ਸੈ ਗੰਠ ਅਸੀਂ ਧਰਮ ਤੋਂ ਦੂਰ ਹੋਏ ਆ ਅਸੀਂ ਗੁਰੂ ਤੋਂ ਦੂਰ ਹੋਏ ਆ ਖਖੜੀਆਂ ਵੀ ਸੋਣੀਆਂ ਲੱਗਦੀਆਂ ਜੇ ਉਹ ਅੱਕ ਦੇ ਨਾਲ ਜੁੜੀਆਂ ਹਨ ਪਰ ਉਹ ਅੱਕ ਤੋਂ ਟੁੱਟ ਜਾਣ ਉਹ ਤੁੰਬੇ ਤੁੰਬੇ ਹੋ ਕੇ ਹਵਾ ਦੇ ਵਿੱਚ ਉੱਡ ਜਾਂਦੀਆਂ ਨੇ ਅਸੀਂ ਜਦੋਂ ਧਰਮ ਤੋਂ ਦੂਰ ਹੋਵਾਂਗੇ ਤੇ ਸਾਡੀ ਜਿਹੜੀ ਹਾਲਤ ਹੈ ਇਹੀ ਹੋਣੀ ਹੈ ਇਸ ਕਰਕੇ ਅੱਜ ਕੌਮ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਗੁਰੂ ਪੰਥ ਦੇ ਨਾਲ ਜੁੜਨ ਦੀ ਵੱਡੀ ਲੋੜ ਹੈ ਤੇ ਮੈਂ ਨਾਲ ਹੀ ਬੇਨਤੀ ਕਰਦਾ ਹਾਂ ਕਿ ਸਾਡੇ ਆਪਸੀ ਵਖਰੇਵੇਂ ਕੋਈ ਇੰਨੇ ਵੀ ਵੱਡੇ ਨਹੀਂ ਕਿ ਸਾਡੇ ਆਪਸੀ ਵਖਰੇਵਿਆਂ ਦਾ ਲਾਭ ਕੋਈ ਦੂਜਾ ਲੈ ਜਾਵੇ ਤੇ ਸਾਡੇ ਵਿੱਚ ਧੜੇਬੰਦੀ ਇਤਨੀ ਜ਼ਿਆਦਾ ਵੱਧ ਜਾਵੇ ਇੱਕ ਸਿੱਖ ਦੂਜੇ ਸਿੱਖ ਨੂੰ ਆਪਣਾ ਦੁਸ਼ਮਣ ਜਾਂ ਵੈਰੀ ਮੰਨੇ ਸਾਨੂੰ ਤੇ ਸਾਡੇ ਗੁਰੂ ਨੇ ਉਪਦੇਸ਼ ਦਿੱਤਾ ਸਭ ਕੋ ਮੀਤ ਹਮ ਆਪਨ ਕੀਨਾ ਹਮ ਸਭਨਾ ਕੇ ਸਾਜਨ ਅਸੀਂ ਸਾਰਿਆਂ ਦੇ ਸੱਜਣਾਂ ਫੇਰ ਕੁਛ ਇਹ ਵੀ ਭਲੇਖੇ ਜਿਹੜੇ ਨੇ ਉਹ ਖੜੇ ਕੀਤੇ ਜਾ ਰਹੇ ਨੇ ਕਿ ਜਿਹੜੇ 2 ਦਸੰਬਰ ਨੂੰ ਹੁਕਮਨਾਮੇ جاری ਹੋਏ ਨੇ ਉਹਨਾਂ ਦੇ ਬਾਰੇ ਸ਼ਾਇਦ ਜਿਹੜੇ ਨਵੇਂ ਸਿੰਘ ਸਾਹਿਬ ਨੇ ਇਹ ਪਤਾ ਨਹੀਂ ਕੀ ਕਰਨਗੇ ਮੈਂ ਸਾਰੀ ਕੌਮ ਨੂੰ ਇਹ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਜਿਹੜੇ ਵੀ ਹੁਕਮਨਾਮੇ 2 ਦਸੰਬਰ ਨੂੰ ਗੁਰਮਤ ਦੀ ਰੌਸ਼ਨੀ ਦੇ ਵਿੱਚ ਨਿਕਲੇ ਨੇ ਕਿਉਂਕਿ ਜਿਹੜੇ ਵੀ ਹੁਕਮਨਾਮੇ ਗੁਰਮਤ ਦੀ ਰੌਸ਼ਨੀ ਦੇ ਵਿੱਚ ਨਿਕਲਦੇ ਨੇ ਉਹਨਾਂ ਹੁਕਮਨਾਮਿਆਂ ਦੇ ਵਿੱਚ ਕੋਈ ਵੀ ਫੇਰ ਬਦਲ ਨਹੀਂ ਕੀਤਾ ਜਾ ਸਕਦਾ ਨਾ ਕਿਸੇ ਨੂੰ ਕੋਈ ਹੱਕ ਹੈ ਜਿੱਥੋਂ ਤੱਕ ਹੋਰ ਛੋਟੇ ਛੋਟੇ ਮਸਲੇ ਨੇ ਭਰਤੀ ਦਾ ਮਸਲਾ ਹੈ ਜਾਂ ਮੈਂਬਰੀ ਜਿਹੜੀ ਕਮੇਟੀ ਹੈ 5007 ਮੈਂਬਰੀ ਉਹਦੇ ਬਾਰੇ ਨਜ਼ਰਸਾਨੀ ਕੀਤੀ ਜਾ ਸਕਦੀ ਹੈ ਪਰ ਮੈਂ ਇਹ ਤਖਤ ਸਾਹਿਬ ਦੀ ਫਸੀਲ ਤੋਂ ਸਮੂਹ ਸੰਗਤ ਨੂੰ ਇਹ ਬੇਨਤੀ ਕਰਦਾ ਕਿ ਜਿਹੜੇ 2 ਦਸੰਬਰ ਨੂੰ ਹੁਕਮਨਾਮੇ ਗੁਰਮਤ ਦੀ ਰੋਸ਼ਨੀ ਦੇ ਵਿੱਚ ਕਿਉਂਕਿ ਜਿਹੜੇ ਹੁਕਮਨਾਮੇ ਨਿਕਲਦੇ ਨੇ ਉਹਦੇ ਨਾਲ ਕੋਈ ਛੇੜ ਛਾੜ ਨਹੀਂ ਕੀਤੀ ਜਾ ਸਕਦੀ ਇਦਾਂ ਦੀ ਕੋਈ ਵੀ ਗੱਲ ਨਹੀਂ ਹੈ ਸਾਡੀ ਇੱਕੋ ਇੱਕ ਮਨਸ਼ਾ ਜਿਹੜੀ ਆ ਉਹ ਪੰਥ ਦੀ ਚੜ੍ਹਦੀ ਕਲਾ ਦੇ ਲਈ ਆਪਾਂ ਸਭ ਜਾਣਦੇ ਆ ਅੱਜ ਪੰਜਾਬ ਦੇ ਪਿੰਡਾਂ ਦੇ ਵਿੱਚ ਪਤਿਤਪੁਣਾ ਅੱਜ ਪੰਜਾਬ ਦੇ ਵਿੱਚ ਧਰਮ ਪਰਿਵਰਤਨ ਵੱਡੇ ਪੱਧਰ ਤੇ ਚੱਲ ਰਿਹਾ ਹੈ ਔਰ ਜਿਸ ਪੱਧਰ ਤੇ ਅੱਜ ਸਿੱਖ ਕੌਮ ਨੂੰ ਪ੍ਰਚਾਰ ਕਰਨਾ ਚਾਹੀਦਾ ਉਸ ਪੱਧਰ ਦੇ ਉੱਤੇ ਆਪਾਂ ਦੇਖ ਰਹੇ ਆਂ ਕਿ ਹੇਠਲੇ ਗਰੀਬ ਤਬਕੇ ਤੱਕ ਸਾਡੀ ਕਿੱਥੇ ਪਹੁੰਚ ਐ ਅੱਜ ਪੰਜਾਬ ਦੇ ਵਿੱਚ ਹੀ ਸਿੱਖਾਂ ਨੂੰ ਘਟ ਗਿਣਤੀ ਕੌਮ ਬਣਾਉਣ ਦੇ ਲਈ ਇੱਥੇ ਬਾਹਰ ਤੋਂ ਲਿਆ ਕੇ ਲੋਕਾਂ ਦਾ ਬਹੁਤ ਵੱਡੇ ਪੱਧਰ ਤੇ ਪ੍ਰਵਾਸ ਕਰਵਾਇਆ ਜਾ ਰਿਹਾ ਹੈ ਔਰ ਪੰਜਾਬ ਜਿਹੜਾ ਸਿੱਖਾਂ ਦਾ ਹੋਮਲੈਂਡ ਹੈ ਇੱਥੇ ਹੀ ਸਿੱਖ ਘਟ ਗਿਣਤੀ ਦੇ ਵਿੱਚ ਕੀਤੇ ਜਾ ਰਹੇ ਨੇ ਤੇ ਜੇ ਸਿੱਖ ਇੱਥੇ ਘਟ ਗਿਣਤੀ ਦੇ ਵਿੱਚ ਹੋ ਗਏ ਨੇ ਅਸੀਂ ਫਿਰ ਕਿਸੇ ਪਾਸ ਜਾਵਾਂਗੇ ਕੁੱਲ ਦੁਨੀਆ ਦੇ ਸਿੱਖਾਂ ਦੀਆਂ ਆਪਣੀਆਂ ਸਮੱਸਿਆਵਾਂ ਨੇ ਵੱਖ-ਵੱਖ ਰਾਜਾਂ ਦੇ ਵਿੱਚ ਵਸਣ ਵਾਲੇ ਸਿੱਖ ਸਾਡੇ ਭਰਾ ਨੇ ਸਾਡੀ ਕੌਮ ਦਾ ਜਿਹੜਾ ਏਜੰਡਾ ਹੈ ਉਹ ਸਰਬੱਤ ਦੇ ਭਲੇ ਦਾ ਏਜੰਡਾ ਹੈ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਤੋ ਮੈਂ ਕੌਮ ਨੂੰ ਅਪੀਲ ਕਰਦਾ ਵਾਂ ਅੱਜ ਇੱਕ ਮੁੱਠ ਹੋਂ ਦੀ ਲੋੜ ਹੈ ਗੁਰੂ ਪਾਤਸ਼ਾਹ ਦੇ ਨਿਸ਼ਾਨ ਸਾਹਿਬ ਦੇ ਹੇਠਾਂ ਆਉਣ ਦੀ ਲੋੜ ਹੈ ਕਿਉਂਕਿ ਸਾਡਾ ਜਿਹੜਾ ਸਾਡੀ ਵੱਖਰੀ ਹੋਂਦ ਨੂੰ ਨਹੀਂ ਮੰਨਦੇ ਨੇ ਸਾਡੀ ਵੱਖਰੀ ਪਛਾਣ ਤੇ ਸਵਾਲ ਖੜੇ ਕਰਦੇ ਨੇ ਉਹ ਇੱਕ ਮੁੱਠ ਨੇ ਪਰ ਅਸੀਂ ਜਿਨ੍ਹਾਂ ਨੇ ਆਪਣੀ ਪਛਾਣ ਨੂੰ ਕਾਇਮ ਰੱਖਣਾ ਹੈ ਅਸੀਂ ਵਖਰੇਵਿਆਂ ਦੇ ਵਿੱਚ ਹਾਂ ਮੈਂ ਬੇਨਤੀ ਕਰਾਂ ਪਿਛਲੇ ਸਮੇਂ ਦੇ ਵਿੱਚ ਤੁਸੀਂ ਪੜੋ ਬਾਬਾ ਸਾਹਿਬ ਸਿੰਘ ਜੀ ਦੀ ਬੇਦੀ ਸੰਤ ਕਰਤਾਰ ਸਿੰਘ ਦੀ ਖਾਲਸਾ ਪਿੰਡਰਾ ਵਾਲੇ ਸੰਤ ਈਸ਼ਰ ਸਿੰਘ ਜੀ ਸੰਤ ਬਾਬਾ ਆਨੰਦ ਸਿੰਘ ਜੀ ਭਾਈ ਕਾਨ ਸਿੰਘ ਜੀ ਨਾਬਾ ਗਿਆਨੀ ਦਿੱਤ ਸਿੰਘ ਜੀ ਅਤੇ ਹੋਰ ਬੜੇ ਮਹਾਂਪੁਰਸ਼ ਬਹੁਤ ਜ਼ਿਆਦਾ ਕਈਆਂ ਦੇ ਨਾਮ ਹੋ ਸਕਦੇ ਮੈਨੂੰ ਵਿਸਰਜਣ ਇਹਨਾਂ ਨੇ ਪ੍ਰੈਕਟੀਕਲ ਸੰਗਤ ਦੇ ਵਿੱਚ ਵਿਚਰ ਕੇ ਜਿਵੇਂ ਕੌਮ ਦੀ ਸੇਵਾ ਕੀਤੀ ਤੇ ਕੌਮ ਦੀ ਸੇਵਾ ਤੋਂ ਬਾਅਦ ਆਪਾਂ ਸਭ ਜਾਣਦੇ ਆ ਕਿਵੇਂ ਸੰਗਤਾਂ ਨੂੰ ਰੰਗ ਲੱਗਾ ਅੱਜ ਸਾਨੂੰ ਕਿਰਦਾਰ ਬਣਾਉਣ ਦੀ ਲੋੜ ਹੈ ਜੇ ਕਿਰਦਾਰ ਬਣਾਵਾਂਗੇ ਤਾਂ ਗੁਰੂ ਪਾਤਸ਼ਾਹ ਦੀਆਂ ਖੁਸ਼ੀਆਂ ਰਹਿਮਤਾ ਸਾਨੂੰ ਸਾਰਿਆਂ ਨੂੰ ਮਿਲਣ ਗਿਆ ਮੈਂ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਗੁਰਮਖੋ ਅੱਜ ਕੌਮ ਨੂੰ ਇੱਕ ਮੁੱਠ ਹੋਣ ਦੀ ਵੱਡੀ ਲੋੜ ਹੈ ਇੱਕ ਮੁੱਠ ਹੋਵਾਂਗੇ ਤੇ ਗੁਰੂ ਦੀਆਂ ਜਿਹੜੀਆਂ ਖੁਸ਼ੀਆਂ ਨੇ ਉਹ ਸਾਨੂੰ ਪ੍ਰਾਪਤ ਹੋਣਗੀਆਂ ਗੁਰਬਾਣੀ ਦਾ ਇੱਕ ਫਰਮਾਨ ਹੈ ਕਿ ਮੈਂ ਸਮਾਪਤੀ ਕਰੂੰਗਾ ਪਾਤਸ਼ਾਹ ਕਹਿੰਦੇ ਨੇ ਕਿ ਜੇ ਮਨ ਕੁੰਚਰ ਪੀਲਕ ਗੁਰੂ ਗਿਆਨ ਕੁੰਡਾ ਜੈ ਖਿੰਚੇ ਤੇ ਜਾਏ ਨਾਨਕ ਹਸਤੀ ਕੁੰਡੇ ਬਾਹਰ ਫਿਰ ਫਿਰ ਉਜੜ ਪਾਏ ਜੇ ਤੇ ਹਾਥੀ ਦੇ ਉੱਤੇ ਹੋਵੇ ਕੁੰਡਾ ਤੇ ਉਹ ਕਾਬੂ ਦੇ ਵਿੱਚ ਚੱਲਦਾ ਪਰ ਜੇ ਉਹਦੇ ਸਿਰ ਤੇ ਕੁੰਡਾ ਨਾ ਹੋਵੇ ਉਹ ਜਾੜ ਵਾਲੇ ਪਾਸੇ ਚੱਲਦਾ ਸਾਡੇ ਸਿਰ ਦੇ ਉੱਤੇ ਗੁਰਮਤਿ ਸਿਧਾਂਤ ਦਾ ਕੁੰਡਾ ਹੈ ਉਹਨੂੰ ਆਪਾਂ ਕਾਇਮ ਰੱਖਣਾ ਮੈਂ ਬਹੁਤ ਵਾਰੀ ਇਹ ਪਹਿਲਾਂ ਵੀ ਬੇਨਤੀ ਕੀਤੀ ਮੈਂ ਦੁਹਰਾਉਣਾ ਵਾਂ ਕਿ ਸਿੱਖ ਦੇ ਲਈ ਗੁਰੂ ਗ੍ਰੰਥ ਤੇ ਗੁਰੂ ਪੰਥ ਤੋਂ ਪਰੇ ਉਜਾੜਾ ਸਾਡੇ ਲਈ ਪਹਿਲਾਂ ਗੁਰੂ ਗ੍ਰੰਥ ਹੈ ਗੁਰੂ ਪੰਥ ਹੈ ਪੰਥ ਦੀਆਂ ਰਵਾਇਤਾਂ ਨੇ ਅੱਜ ਜਿੱਡੇ ਮਾਰੂ ਹਮਲੇ ਨੇ ਸਾਡੇ ਤੇ ਅਰਦਾਸਾਂ ਤੱਕ ਸਾਡੀਆਂ ਬਦਲੀਆਂ ਜਾ ਰਹੀਆਂ ਨੇ ਇਹ ਗੁੰਗੇ ਤੇ ਬੋਲੇ ਬਣਨ ਦਾ ਸਮਾਂ ਨਹੀਂ ਹੈ ਪੰਥ ਦੇ ਜਾਗਣ ਦਾ ਸਮਾਂ ਤੇ ਮੈਂ ਪੰਥ ਨੂੰ ਭਰੋਸਾ ਦਿਵਾਉਣਾ ਵਾਂ ਕਿ ਅਸੀਂ ਗੁਰਮਤਾਸ਼ੇ ਦੇ ਮੁਤਾਬਕ ਚੱਲਾਂਗੇ ਅਸੀਂ ਧਰਮ ਪ੍ਰਚਾਰ ਦੀ ਇਹੋ ਜੀ ਲਹਿਰ ਵਿੱਡਾਂਗੇ ਹਰ ਪਤਿਤ ਬੱਚੇ ਤੱਕ ਪਹੁੰਚਾਂਗੇ ਪਿੰਡਾਂ ਦੇ ਵਿੱਚ ਜਿਹੜੇ ਸਾਡੇ ਵੀਰਾਂ ਨੂੰ ਨੀਵੇਂ ਦਾ ਨੀਚ ਕਹਿ ਕੇ ਡੇਰਿਆਂ ਵਾਲੇ ਖਿੱਚ ਰਹੇ ਨੇ ਅਸੀਂ ਗੁਰਮਤਿ ਪ੍ਰਚਾਰ ਦੀ ਲਹਿਰ ਛੇੜ ਕੇ ਵਾਪਸ ਉਹਨਾਂ ਨੂੰ ਸਿੱਖੀ ਦੇ ਦਾਇਰੇ ਦੇ ਵਿੱਚ ਲਿਆਵਾਂਗੇ ਮੈਂ ਸਾਰੀਆਂ ਸੰਪਰਦਾਵਾਂ ਮਿਹੰਗ ਸਿੰਘ ਜਥੇਬੰਦੀਆਂ ਸ਼ਰੂਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਾਬਾ ਈਕਾਰ ਸੇਵਾ ਵਾਲੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਜਦੋਂ ਕਿਤੇ ਤੁਹਾਨੂੰ ਲੱਗੇ ਕਿ ਸਾਡੇ ਵਿੱਚ ਕੋਈ ਨੁਕਸ ਹੈ ਅਸੀਂ ਪੰਥ ਦੇ ਅਸੂਲਾਂ ਤੋਂ ਟੁੱਟ ਰਹੇ ਹਾਂ ਤਾਂ ਉਸ ਵੇਲੇ ਸਾਨੂੰ ਤੁਸੀਂ ਕਹਿ ਦਿਓ ਇਹ ਜਥੇਦਾਰੀ ਨਹੀਂ ਆ ਇਹ ਸੇਵਾਦਾਰੀ ਆ ਆਖਰੀ ਸਾਹ ਤੱਕ ਪੰਥ ਦੀ ਚੜ੍ਹਦੀ ਕਲਾ ਦੇ ਲਈ ਅਸੀਂ ਜੂਜਾਂਗੇ ਪੰਥ ਦੀ ਵੱਖਰੀ ਹੋਣ ਵੱਖਰੀ ਹਸਤੀ ਜਿਹੜੀ ਪਾਤਸ਼ਾਹ ਨੇ ਦਿੱਤੀ ਹੈ ਨਾ ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ ਅਸੀਂ ਉਹਦੇ ਧਾਰਨੀ ਆ ਤੇ ਪਾਤਸ਼ਾਹ ਦੇ ਆਸ਼ੇ ਦੇ ਮੁਤਾਬਕ ਚੱਲਾਂਗੇ ਮੈਂ ਕੋਟਾਨ ਕੋਟ ਧੰਨਵਾਦ ਕਰਦਾ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਗੁਰੂ ਨਾਨਕ ਪਾਤਸ਼ਾਹ ਦਾ ਦਾਸ ਪੰਥ ਦਾ ਇੱਕ ਨਿਮਾਣਾ ਜੀ ਸੇਵਾਦਾਰ ਤੇ ਸੇਵਾਦਾਰ ਹੋਣ ਦੇ ਨਾਤੇ ਮੈਂ ਪੰਥ ਨੂੰ ਫੇਰ ਇਹ ਵਿਸ਼ਵਾਸ ਦਿਵਾਉਣਾ ਕਿ ਜਿਹੜੇ ਵੀ 2 ਦਸੰਬਰ ਨੂੰ ਗੁਰਮਤ ਦੀ ਰੋਸ਼ਨੀ ਦੇ ਵਿੱਚ ਹੁਕਮਨਾਮੇ ਨਿਕਲੇ ਨੇ ਉਹਦੇ ਨਾਲ ਤਬਦੀਲੀ ਕਰਨ ਦਾ ਹੱਕ ਕਿਸੇ ਨੂੰ ਨਹੀਂ ਆ ਕਿਉਂਕਿ ਜਿਹੜੇ ਵੀ ਗੁਰਮਤ ਦੀ ਰੋਸ਼ਨੀ ਚ ਕੋਈ ਹੁਕਮਨਾਮੇ ਨਿਕਲਦੇ ਨੇ ਉਹਦੇ ਨਾਲ ਕੋਈ ਛੇੜਛਾੜ ਨਹੀਂ ਕੀਤੀ ਜਾ ਸਕਦੀ ਝੂਠੇ ਨੈਰੇਟਿਵ ਤੋਂ ਬਚ ਕੇ ਇਹ ਤਖਤ ਵੀ ਸਾਡੇ ਨੇ ਇਹ ਗੁਰੂ ਪਾਤਸ਼ਾਹ ਦੇ ਅਸਥਾਨ ਨੇ ਇਹ ਪੰਥ ਦੇ ਹੱਥਾਂ ਦੇ ਵਿੱਚ ਸ਼ੋਭਦੇ ਨੇ ਨਹੀਂ ਤੇ ਆਪਾਂ ਸਭ ਜਾਣਦੇ ਗੱਲ ਦਖਣ ਤੋਂ ਸ਼ੁਰੂ ਹੋਈ ਹੈ ਦਿੱਲੀ ਤੇ ਦਿੱਲੀ ਤੋਂ ਹਰਿਆਣਾ ਤੇ ਬਾਰਡਰ ਨੇੜੇ ਜੇ ਮੈਂ ਗੁਰੂ ਪੰਥ ਨੂੰ ਅਪੀਲ ਕਰਦਾ ਕਿ ਆਓ ਕੌਮ ਦੇ ਇੱਕ ਨਿਸ਼ਾਨ ਦੇ ਥੱਲੇ ਇਕੱਠੇ ਹੋਈਏ ਪੁੱਲ ਗਲਤੀ ਦੀ ਮਾਫੀ ਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ